ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਡੇ ਬ੍ਰੇਕ ਦੇ ਨਾਲ। ਇਸ ਟਾਈਮ ਅਸੀਂ ਮੌਜੂਦ ਆਂਗੇ ਪਿੰਡ ਮਕਰੋੜ ਸਾਹਿਬ ਦੇ ਵਿੱਚ, ਘੱਗਰ ਦਰਿਆ ਦੇ ਉੱਤੇ ਮੌਜੂਦ ਆਂਗੇ। ਸੋ ਪਿੰਡ ਮਕਰੋੜ ਸਾਹਿਬ ਦੇ ਵਿੱਚ ਘੱਗਰ ਦਰਿਆ ਦਾ ਜਿਹੜਾ ਪਾਣੀ ਦਾ ਪੱਧਰ ਹੈ ਉਹ ਵਧਿਆ ਹੋਇਆ ਹੈਗਾ। ਜੇ ਅੱਜ ਗੱਲ ਕਰੀਏ ਪਾਣੀ ਦਾ ਪੱਧਰ ਜਿਹੜਾ ਪਿੰਡ ਮਕਰੋੜ ਸਾਹਿਬ ਲੈਵਲ ਮੀਟਰ ਦੇ ਉੱਪਰ 744 ਹੈਗਾ। ਕੁਝ ਦਿਨ ਪਹਿਲਾਂ ਜਿਹੜਾ ਇਹ ਲੈਵਲ ਮੀਟਰ ਸੀਗਾ 743 ਤੋਂ ਥੱਲੇ ਸੀਗਾ। ਤਕਰੀਬਨ ਜਿਹੜਾ ਕੱਲ ਪਾਣੀ ਸੀ ਘੱਗਰ ਦਰਿਆ ਦੇ ਵਿੱਚ ਉਹ 1-2 ਇੰਚ ਦਾ ਜਿਹੜਾ ਅੰਦਾਜ਼ਾ ਸੀ ਲਗਾਇਆ ਗਿਆ ਸੀ ਕਿ ਪਾਣੀ ਘਟਿਆ ਹੈਗਾ, ਤੇ ਅੱਜ ਜਿਹੜਾ ਪਾਣੀ ਦਾ ਪੱਧਰ ਹੈ ਉਹ ਰਾਤ ਤੋਂ ਵਧਿਆ ਹੈਗਾ। ਅੰਦਾਜ਼ਾ ਇਹ ਲਾਇਆ ਜਾ ਰਿਹਾ ਕਿ ਅੱਗੇ ਵੀ ਪਾਣੀ ਦਾ ਪੱਧਰ ਜਿਹੜਾ ਉਹ ਵੱਧ ਸਕਦਾ ਹੈਗਾ। ਤੁਹਾਨੂੰ ਇੱਥੇ ਦੱਸ ਦਈਏ ਕਿ ਪਿੱਛੇ ਗੱਲ ਕਰੀਏ ਤਾਂ ਘੱਗਰ ਦਰਿਆ ਦੇ ਵਿੱਚ ਕਿਹਾ ਜਾ ਰਿਹਾ ਕਿ ਪੰਚਕੂਲਾ ਵਾਲੇ ਪਾਸੇ ਪਾਣੀ ਜਿਹੜਾ ਘੱਗਰ ਦਰਿਆ ਦੇ ਵਿੱਚ ਬਹੁਤ ਜ਼ਿਆਦਾ ਘੱਟ ਹੈਗਾ, ਪਰ ਜਿਹੜੀ ਟਾਂਗਰੀ ਅਤੇ ਟਾਂਗਰੀ ਮਾਰਕੰਡਾ ਨਦੀ ਹੈਗੀ ਜਿਹੜੀ ਉਹ ਉਹਨਾਂ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਪਿੱਛੋਂ ਉਹ ਵਧਿਆ ਹੋਇਆ ਹੈਗਾ, ਜਿਹਦੇ ਕਰਕੇ ਜਿਹੜਾ ਘੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧ ਰਿਹਾ। ਇੱਥੋਂ ਤੱਕ ਕਿ ਲੋਕ ਵੀ ਅੰਦਾਜ਼ਾ ਲਾ ਰਹੇ ਨੇ ਕਿ ਘੱਗਰ ਦਰਿਆ ਦਾ ਜਿਹੜਾ ਪਾਣੀ ਦਾ ਲੈਵਲ ਹੈ ਉਹ ਲਗਾਤਾਰ ਵੱਧਦਾ ਜਾ ਰਿਹਾ ਤੇ ਜਿਹੜਾ ਇਹ 'ਚ ਪਾਣੀ ਹੈਗਾ ਉਹ ਸਾਫ਼ ਨਜ਼ਰ ਆ ਰਿਹਾ। ਸੋ ਜਿੰਨਾ ਵੀ ਪਾਣੀ ਘੱਗਰ ਦਰਿਆ ਦੇ ਵਿੱਚ ਆ ਰਿਹਾ ਉਹ ਸਾਫ਼ ਪਾਣੀ ਆ ਰਿਹਾ ਹੈਗਾ। ਅੰਦਾਜ਼ਾ ਲੋਕ ਇਹ ਲਾ ਰਹੇ ਨੇ ਕਿ ਘੱਗਰ ਦਰਿਆ ਦੇ ਵਿੱਚ ਕਿਤੋਂ ਨਾ ਕਿਤੋਂ ਜਿਹੜਾ ਦਰਿਆ, ਕਿਸੇ ਦਰਿਆ ਦਾ ਜਾਂ ਫਿਰ ਨਹਿਰਾਂ ਦਾ ਪਾਣੀ ਉਹ ਛੱਡਿਆ ਜਾ ਰਿਹਾ ਹੈਗਾ। ਹਾਲਾਂਕਿ ਜਲ ਸਰੋਤ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਕੱਲ ਬਿਆਨ ਦਿੱਤਾ ਸੀ ਇੱਕ ਕਿ ਘੱਗਰ ਦਰਿਆ ਦੇ ਵਿੱਚ 10 ਸਤੰਬਰ ਤੋਂ ਬਾਅਦ ਪਾਣੀ ਦਾ ਪੱਧਰ ਜਿਹੜਾ ਉਹ 5 ਤੋਂ 4 ਇੰਚ ਤੱਕ ਘਟ ਜੂਗਾ, ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਲੋਕ ਲਗਾਤਾਰ ਘੱਗਰ ਦਰਿਆ ਦੇ ਉੱਤੇ ਪਹਿਰਾ ਦਿੰਦੇ ਰਹਿਣ, ਲੋਕਾਂ ਨੂੰ ਘੱਗਰ ਦਰਿਆ ਨੂੰ ਅਵੇਸਲਾ ਨਹੀਂ ਛੱਡਣਾ ਚਾਹੀਦਾ, ਲਗਾਤਾਰ ਨਿਗਰਾਨੀ ਰੱਖਣੀ ਚਾਹੀਦੀ ਹੈ, ਕਿਉਂਕਿ ਹਾਲੇ ਤੱਕ ਘੱਗਰ ਦਰਿਆ ਦੇ ਉੱਪਰੋਂ ਕੋਈ ਖਤਰਾ ਉਹ ਨਹੀਂ ਟਲੇਗਾ। ਸੋ ਇੱਕ ਪਾਸੇ ਤਾਂ ਜਲ ਸਰੋਤ ਮੰਤਰੀ ਦੇ ਵੱਲੋਂ ਲੋਕਾਂ ਨੂੰ ਸੁਚੇਤ ਵੀ ਕੀਤਾ ਗਿਆ ਤੇ ਨਾਲ ਜਿਹੜੀ ਚੇਤਾਵਨੀ ਵੀ ਦਿੱਤੀ ਗਈ। ਹੁਣ ਦੇਖਣਾ ਇਹ ਹੋਵੇਗਾ ਕਿ ਘੱਗਰ ਦਰਿਆ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਪਾਣੀ ਦਾ ਪੱਧਰ ਘਟਦਾ ਹੈਗਾ ਜਾਂ ਫਿਰ ਇਸੇ ਤਰ੍ਹਾਂ ਪਾਣੀ ਦਾ ਪੱਧਰ ਜਿਹੜਾ ਉਹ ਲਗਾਤਾਰ ਵੱਧਦਾ ਰਹੂਗਾ, ਕਿਉਂਕਿ ਇਸ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਇੱਕ ਚਿੰਤਾ ਵੀ ਜਿਹੜੀ ਕਿਸਾਨਾਂ ਨੇ ਪ੍ਰਗਟਾਈ ਹੈ ਕਿ ਸਰਕਾਰ ਇਸ ਪਾਸੇ ਵੱਲ ਨੂੰ ਕੋਈ ਖਾਸ ਧਿਆਨ ਨਹੀਂ ਦੇ ਰਹੀ। ਕਿਸਾਨ ਹੀ ਜਿਹੜੇ ਪਿਛਲੇ 15 ਦਿਨਾਂ ਤੋਂ ਘੱਗਰ ਦਰਿਆ ਦੇ ਉੱਪਰ ਪਹਿਰੇ ਦੇ ਰਹੇ ਨੇ, ਰਾਤ ਨੂੰ ਤਰਪਾਲਾਂ ਤੱਕ ਘੱਗਰ ਦਰਿਆ ਦੇ ਬੰਨਾਂ ਦੇ ਉੱਪਰ ਪਾਈਆਂ ਜਾ ਰਹੀਆਂ ਨੇ, ਥੈਲੇ ਲਗਾਏ ਜਾ ਰਹੇ ਨੇ। ਇਸ ਸਮੇਂ ਅਸੀਂ ਮਕਰੋੜ ਸਾਹਿਬ ਦੇ ਵਿੱਚ ਮੌਜੂਦ ਹਾਂ। ਇੱਥੇ ਵੀ ਇੱਕ ਤੋਂ ਦੋ ਬੰਨਾਂ ਦੇ ਉੱਪਰ ਲਗਾਤਾਰ ਮਿੱਟੀ ਪਾਈ ਜਾ ਰਹੀ ਹੈ। ਉਹ ਬੰਨ ਜਿਹੜੇ ਕਮਜ਼ੋਰ ਨੇ, ਲਗਾਤਾਰ ਮਿੱਟੀ ਦੇ ਗੱਟੇ ਉਹਨਾਂ ਬੰਨਾਂ ਦੇ ਉੱਪਰ ਲਾਏ ਜਾ ਰਹੇ ਨੇ। ਸੋ ਤਸਵੀਰ ਤੁਹਾਨੂੰ ਇੱਕ ਵਾਰ ਮੈਂ ਘੱਗਰ ਦਰਿਆ ਦੀ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਇਸ ਟਾਈਮ ਜਿਹੜਾ ਪਿੰਡ ਇਹ ਮਕਰੋੜ ਸਾਹਿਬ ਹੈ ਤੇ ਮਕਰੋੜ ਸਾਹਿਬ ਦੇ ਵਿੱਚ ਮੌਜੂਦ ਹਾਂ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋਗੇ, ਪਿੰਡ ਦੇ ਬਿਲਕੁਲ ਨਜ਼ਦੀਕ ਜਿਹੜਾ ਇਹ ਪਾਣੀ ਪਹੁੰਚ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਕਿਨਾਰਿਆਂ ਤੋਂ ਉੱਪਰ ਦੀ ਜਿਹੜਾ ਪਾਣੀ ਹੈਗਾ। ਹਾਲਾਂਕਿ ਪਿੰਡ ਨੇ ਉਸ ਪਾਸੇ ਵੱਲ ਨੂੰ ਮਿੱਟੀ ਲਾ ਕੇ ਜਿਹੜਾ ਇਹ ਪਾਣੀ ਪਿੰਡ 'ਚ ਜਾਣ ਤੋਂ ਰੋਕਿਆ ਹੋਇਆ ਹੈਗਾ। ਤੁਹਾਨੂੰ ਤਸਵੀਰਾਂ ਜਿਹੜੀਆਂ ਇਹ ਦਿਖਾ ਦਈਏ ਕਿ ਲੋਕ ਟਰੈਕਟਰ ਟਰਾਲੀਆਂ ਦੇ ਉੱਪਰ ਮਿੱਟੀ ਦੇ ਗੱਟੇ ਢੋ ਰਹੇ ਨੇ, ਜਿਹੜੀਆਂ ਤਰਪਾਲਾਂ ਉਹ ਬੰਨਾਂ ਦੇ ਉੱਪਰ ਲਾਈਆਂ ਜਾ ਰਹੀਆਂ ਨੇ। ਤੁਸੀਂ ਪੁਲ ਦੇਖ ਸਕਦੇ ਹੋ, ਪੁਲ ਨੂੰ ਬਿਲਕੁਲ ਹੀ ਜਿਹੜਾ ਟੱਚ ਕਰਨ ਵਾਲਾ ਇਹ ਪਾਣੀ। ਸੋ ਲਗਾਤਾਰ ਪਾਣੀ ਦਾ ਪੱਧਰ ਵਧ ਰਿਹਾ। ਪਾਣੀ ਵੀ ਤੁਹਾਨੂੰ ਦਿਖਾ ਦੇਣਾ, ਬਿਲਕੁਲ ਨਹਿਰ ਦੇ ਵਰਗਾ ਸਾਫ਼ ਪਾਣੀ ਜਿਹੜਾ ਘੱਗਰ ਦਰਿਆ ਦੇ ਵਿੱਚ ਨਜ਼ਰ ਆ ਰਿਹਾ।
ਸੋ ਘੱਗਰ ਦਰਿਆ ਦੀਆਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਪਿੰਡ ਮਕਰੋੜ ਸਾਹਿਬ ਤੋਂ ਸਾਂਝੀਆਂ ਕੀਤੀਆਂ ਨੇ। ਮੂਨਕ ਤੋਂ ਲੈ ਕੇ ਜੇ ਗੱਲ ਕਰੀਏ ਤਾਂ ਖਨੌਰੀ ਤੱਕ ਤਕਰੀਬਨ 18 ਕਿਲੋਮੀਟਰ ਦੇ ਵਿੱਚ ਜਿੰਨੇ ਵੀ ਪਿੰਡ ਆਉਂਦੇ ਨੇ ਘੱਗਰ ਦਰਿਆ ਦੇ ਉੱਤੇ ਵਸੇ ਹੋਏ ਨੇ, ਉਹਨਾਂ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਸਾਰੇ ਸਕੂਲਾਂ ਨੂੰ ਜਿਹੜੀਆਂ ਉਹ ਛੁੱਟੀਆਂ ਕੀਤੀਆਂ ਗਈਆਂ ਨੇ, ਜਿੰਨਾ ਚਿਰ ਘੱਗਰ ਦਰਿਆ ਦਾ ਖਤਰਾ ਨਹੀਂ ਟਲਦਾ ਹੈਗਾ। ਹਾਲਾਂਕਿ ਪ੍ਰਸ਼ਾਸਨ ਵੀ ਮੰਨਦਾ ਕਿ ਘੱਗਰ ਦਰਿਆ ਦੇ ਉੱਪਰ ਖਤਰਾ ਜਿਹੜਾ ਉਹ ਲਗਾਤਾਰ ਬਣਿਆ ਰਹਿ ਸਕਦਾ ਹੈਗਾ। ਜਿਹੜੇ ਅਧਿਕਾਰੀ ਨੇ ਉਹਨਾਂ ਦੀਆਂ ਵੀ ਡਿਊਟੀਆਂ ਜਿਹੜੀਆਂ ਉਹ ਲਾਈਆਂ ਗਈਆਂ ਨੇ, ਤਕਰੀਬਨ 24 ਘੰਟੇ ਰਹਿਣ ਦੇ ਆਦੇਸ਼ ਤਾਂ ਅਧਿਕਾਰੀਆਂ ਨੂੰ ਮਿਲੇ ਹੋਏ ਨੇ, ਪਰ ਅਧਿਕਾਰੀ ਘੱਗਰ ਦਰਿਆ ਦੇ ਉੱਪਰ ਬਹੁਤ ਘੱਟ ਜਿਹੜੇ ਉਹ ਨਜ਼ਰ ਆਉਂਦੇ ਨੇ, ਆਪਣੀ ਡਿਊਟੀ ਤੋਂ ਲਗਾਤਾਰ ਗੈਰ ਹਾਜ਼ਰ ਹੀ ਨਜ਼ਰ ਆਉਂਦੇ ਨੇ। ਤੁਹਾਨੂੰ ਦੱਸ ਦਈਏ ਕਿ ਘੱਗਰ ਦਰਿਆ ਜਿਹੜਾ ਉਹ ਪਿਛਲੇ 10 ਤੋਂ 15 ਦਿਨਾਂ ਤੋਂ ਖਤਰੇ ਦੇ ਨਿਸ਼ਾਨ ਦੇ ਉੱਪਰ ਵਹਿ ਰਿਹਾ ਹੈਗਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।